ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਸ਼ਨੀਵਾਰ ਨੂੰ ਤੁਸੀਂ ਇਹ ਇੱਕ ਚੀਜ਼ ਤੇਲ ਵਿੱਚ ਡੁਬੋ ਕੇ ਤੁਸੀਂ ਆਪਣੇ ਘਰ ਤੋਂ ਸ਼ਨੀ ਦੀ ਕਰੋਪੀ ਨੂੰ ਹਟਾ ਸਕਦੇ ਹੋ। ਤੁਹਾਨੂੰ ਪਤਾ ਹੈ ਕਿ ਜੇਕਰ ਤੁਹਾਡੇ ਘਰ ਉੱਤੇ ਸ਼ਨੀ ਦੀ ਕਰੋਪੀ ਆ ਜਾਏ ਤਾਂ ਘਰ ਬਰਬਾਦ ਹੋ ਜਾਂਦਾ ਹੈ। ਸਾਨੂੰ ਸਮਝ ਨਹੀਂ ਆਂਦਾ ਕਿ ਕੀ ਹੋ ਰਿਹਾ ਹੈ, ਕਿਉਂ ਸਾਡੇ ਘਰ ਵਿੱਚ ਇਸ ਤਰ੍ਹਾਂ ਹੋ ਰਿਹਾ ਹੈ। ਦੇਖੋ, ਸ਼ਨੀ ਇੱਕ ਐਸਾ ਗ੍ਰਹਿ ਹੈ ਜਿਸ ਨੂੰ ਨਿਆਂ ਦਾ ਦੇਵਤਾ ਕਿਹਾ ਜਾਂਦਾ ਹੈ। ਪਿਛਲੇ ਜਨਮ ਵਿੱਚ ਜਾਂ ਪਿਛਲੀ ਲਾਈਫ ਵਿੱਚ ਅਸੀਂ ਜੋ ਵੀ ਕਰਮ ਕਰਕੇ ਆਏ ਹਾਂ, ਉਸ ਦਾ ਫਲ ਦੇਣ ਲਈ ਸ਼ਨੀ ਦੇਵ ਸਾਡੇ ਘਰ ਆ ਜਾਂਦਾ ਹੈ। ਤੇ ਇਸ ਤੋਂ ਪਹਿਲੇ ਕਿ ਸ਼ਨੀ ਦੀ ਕਰੋਪੀ ਸਾਡੇ ਉੱਤੇ ਆਏ, ਭਿਆਨਕ ਰੂਪ ਧਾਰਨ ਕਰ ਲਵੇ, ਸਾਨੂੰ ਇਹ ਉਪਾਅ ਕਰ ਲੈਣੇ ਚਾਹੀਦੇ ਹਨ। ਠੀਕ ਹੈ ਜੀ, ਜਿਸ ਨਾਲ ਸ਼ਨੀ ਦੇਵ ਪ੍ਰਸੰਨ ਹੋ ਜਾਏ। ਤੇ ਅੱਜ ਅਸੀਂ ਉਹੀ ਉਪਾਅ ਲੈ ਕੇ, ਬੜਾ ਹੀ ਸਿੰਪਲ ਤੇ ਸਾਤਵਿਕ ਸਰਲ ਉਪਾਅ ਲੈ ਕੇ ਆਏ ਹਾਂ, ਜੋ ਕਿ ਤੁਸੀਂ ਸ਼ਨੀਵਾਰ ਨੂੰ ਕਰਨਾ ਹੈ। ਕਿਸੇ ਵੀ ਟਾਈਮ ਤੇ ਕਰ ਸਕਦੇ ਹੋ, ਕਦੀ ਵੀ ਕਿਸੇ ਵੀ ਟਾਈਮ ਤੇ ਕਰ ਸਕਦੇ ਹੋ, ਪਰ ਕਰਨਾ ਸ਼ਨੀਵਾਰ ਨੂੰ ਹੈ। ਠੀਕ ਹੈ ਜੀ। ਤੇ ਉਪਾਅ ਦੱਸਣ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਹਨ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਜ਼ਰੂਰ ਪ੍ਰਾਪਤ ਕਰੋ ਜੀ। ਤੇ ਚਲੋ ਜੀ, ਹੁਣ ਗੱਲ ਕਰ ਲੈਂਦੇ ਹਾਂ ਅੱਜ ਦੇ ਉਪਾਅ ਦੀ, ਜੋ ਕਿ ਆਪਾਂ ਕਰਨਾ ਹੈ ਸ਼ਨੀਵਾਰ ਨੂੰ ਕਿਸੇ ਵੀ ਟਾਈਮ ਤੇ। ਇਸ ਦੇ ਵਾਸਤੇ ਸਾਨੂੰ ਚਾਹੀਦੀ ਹੈ ਇੱਕ ਕਟੋਰੀ। ਕਟੋਰੀ ਕੋਈ ਵੀ ਲੈ ਲਓ, ਜੇ ਲੋਹੇ ਦੀ ਕਟੋਰੀ ਹੋਏਗੀ ਤਾਂ ਬਹੁਤ ਹੀ ਜ਼ਿਆਦਾ ਬੈਸਟ ਹੋਏਗੀ। ਉਸ ਦੇ ਅੰਦਰ ਆਪਾਂ ਪਾਣਾ ਹੈ ਸਰਸੋਂ ਦਾ ਤੇਲ। ਸਰਸੋਂ ਦਾ ਹੀ ਤੇਲ ਚੱਲੇਗਾ, ਉਸ ਤੋਂ ਇਲਾਵਾ ਕੋਈ ਦੂਜਾ ਤੇਲ ਨਹੀਂ ਚੱਲੇਗਾ। ਠੀਕ ਹੈ। ਹੁਣ ਮੇਨ ਚੀਜ਼ ਜੋ ਕਿ ਅਸੀਂ ਤੇਲ ਦੇ ਅੰਦਰ ਡੁਬੋ ਕੇ ਰੱਖਣੀ ਹੈ, ਉਹ ਹੈ ਘੋੜੇ ਦੀ ਨਾਲ। ਠੀਕ ਹੈ, ਘੋੜੇ ਦੀ ਨਾਲ ਤੁਸੀਂ ਬਾਜ਼ਾਰ ਤੋਂ ਲੈ ਕੇ ਆ ਜਾਓ, ਉਹ ਵੀ ਹੋਣੀ ਚਾਹੀਦੀ ਹੈ। ਕਾਲੇ ਘੋੜੇ ਦੀ ਨਾਲ ਹੋਵੇ ਤਾਂ ਦੇਖਣਾ ਤੁਹਾਡੇ ਘਰ ਵਿੱਚ ਕਿੰਨਾ ਚਮਤਕਾਰ ਹੋਣ ਵਾਲਾ ਹੈ, ਪੈਸਾ ਹੀ ਪੈਸਾ ਤੁਹਾਡੇ ਘਰ ਵਿੱਚ ਆਏਗਾ। ਘੋੜੇ ਦੀ ਨਾਲ ਲੈ ਕੇ ਆਣੀ ਹੈ। ਦੇਖੋ, ਲੋਹਾ ਹੈ, ਉਹ ਤੁਸੀਂ ਸ਼ਨੀਵਾਰ ਨੂੰ ਖਰੀਦ ਕੇ ਨਹੀਂ ਲਿਆਣਾ ਹੈ। ਠੀਕ ਹੈ, ਇਹ ਤੁਸੀਂ ਜਦੋਂ ਜੇਕਰ ਸ਼ਨੀਵਾਰ ਪਹਿਲੇ ਹੀ ਲੈ ਕੇ ਆ ਜਾਓ ਤਾਂ ਜ਼ਿਆਦਾ ਬੈਸਟ ਹੈ। ਜੇ ਸ਼ਨੀਵਾਰ ਨੂੰ ਲੈ ਕੇ ਆ ਰਹੇ ਹੋ ਤਾਂ ਘਰ ਦੇ ਅੰਦਰ ਨਾ ਲਿਆਣਾ, ਬਾਹਰ ਹੀ ਆਪਣੇ ਘਰ ਦੇ ਵਿਹੜੇ ਦੇ ਉੱਧਰ ਸਾਈਡ ਤੇ ਰੱਖ ਸਕਦੇ ਹੋ। ਠੀਕ ਹੈ, ਤੇ ਘੋੜੇ ਦੀ ਨਾਲ ਲੈ ਕੇ ਆ ਗਏ, ਉਸ ਨੂੰ ਤੁਸੀਂ ਤੇਲ ਵਿੱਚ ਡੁਬੋ ਕੇ ਰੱਖ ਦੇਣਾ ਹੈ ਪੂਰਾ ਦਿਨ, ਸ਼ਨੀਵਾਰ ਦਾ ਦਿਨ ਪੂਰਾ। ਅੱਛਾ, ਇਹ ਤੁਹਾਨੂੰ ਦੱਸ ਦਿੰਦੀ ਹਾਂ ਕਿ ਇਹ ਤੁਹਾਨੂੰ ਕਿੱਥੋਂ ਦੀ ਮਿਲੇਗੀ। ਵੈਸੇ ਤਾਂ ਦੇਖੋ ਤੁਹਾਨੂੰ ਬਾਜ਼ਾਰੋਂ ਮਿਲ ਹੀ ਜਾਏਗੀ, ਲੋਹਾਰ ਜਿਹੜੇ ਹੁੰਦੇ ਹੈ ਉੱਥੇ ਵੀ ਜਾਓਗੇ ਤਾਂ ਤੁਹਾਨੂੰ ਮਿਲ ਸਕਦੀ ਹੈ, ਉਹ ਨਾਲ ਬਣਾ ਕੇ ਵੀ ਦੇ ਦਿੰਦੇ ਹਨ। ਤੇ ਜੇਕਰ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਅੱਜ ਕੱਲ੍ਹ ਔਨਲਾਈਨ ਹਰ ਇੱਕ ਚੀਜ਼ ਮਿਲ ਜਾਂਦੀ ਹੈ ਜੀ। ਐਮਾਜ਼ੋਨ ਤੋਂ, ਫਲਿੱਪਕਾਰਟ ਤੋਂ, ਕਿਧਰੋਂ ਵੀ ਤੁਸੀਂ ਇਹ ਮੰਗਾ ਸਕਦੇ ਹੋ ਘੋੜੇ ਦੀ ਨਾਲ। ਠੀਕ ਹੈ, ਤੇ ਜਦੋਂ ਤੁਸੀਂ, ਔਰ ਜ਼ਿਆਦਾ ਮਹਿੰਗੀ ਵੀ ਨਹੀਂ ਹੈ, 350 400 ਦੇ ਅੰਦਰ ਹੀ ਅੰਦਰ ਇਹ ਘੋੜੇ ਦੀ ਨਾਲ ਆ ਜਾਂਦੀ ਹੈ ਜੀ।
ਠੀਕ ਹੈ, ਹੁਣ ਇਸ ਘੋੜੇ ਦੀ ਨਾਲ ਨੂੰ ਡੁਬੋ ਕੇ ਆਪਾਂ ਰੱਖਣਾ ਕਿੱਥੇ ਹੈ? ਘਰ ਦੇ ਅੰਦਰ ਨਹੀਂ ਰੱਖਣਾ, ਇਸ ਨੂੰ ਆਪਾਂ ਵਿਹੜੇ ਵਿੱਚ ਸਾਰਾ ਦਿਨ, ਮਤਲਬ ਸਾਰੀ ਰਾਤ ਜਦੋਂ ਵੀ ਕਰੋਗੇ, ਦਿਨ ਦੁਪਹਿਰ ਨੂੰ ਜੋ ਵੀ ਹੈ, ਉਸ ਕਟੋਰੀ ਨੂੰ ਤੁਸੀਂ ਰੱਖ ਦੇਣਾ ਹੈ ਸ਼ਨੀਵਾਰ ਨੂੰ ਪੂਰਾ ਦਿਨ। ਫਿਰ ਜਦੋਂ ਤੁਸੀਂ ਅਗਲੇ ਦਿਨ ਸੋ ਕੇ ਉੱਠਣਾ ਹੈ, ਉਸ ਦਿਨ ਤੁਸੀਂ ਹੁਣ ਪੂਰੀ ਰਾਤ ਜਿੰਨਾ ਵੀ ਸੀ ਨਾ ਤੇਲ ਵਿੱਚੋਂ ਪੂਰੀ ਜੋ ਸ਼ਨੀ ਦੇਵ ਦੀ ਨੈਗੇਟਿਵਿਟੀ, ਸ਼ਨੀ ਦੀ ਕਰੋਪੀ ਦੇ ਕਾਰਨ ਘਰ ਵਿੱਚ ਨੈਗੇਟਿਵਿਟੀ ਆ ਰਹੀ ਸੀ, ਪੂਰੀ ਰਾਤ ਜੋ ਉੱਥੇ ਪਿਆ ਰਿਹਾ ਨਾ, ਉਸ ਦੇ ਅੰਦਰ ਉਹ ਤੇਲ ਦੇ ਅੰਦਰ ਉਹ ਨੈਗੇਟਿਵਿਟੀ ਪੂਰੀ ਸਮਾ ਗਈ ਹੈ। ਹੁਣ ਤੁਸੀਂ ਕੀ ਕਰਨਾ ਹੈ, ਜਦੋਂ ਅਗਲੇ ਦਿਨ ਸਵੇਰੇ ਉੱਠੋਗੇ, ਬਿਨਾਂ ਨਹਾਤੇ ਧੋਤੇ ਵੀ ਕਰ ਸਕਦੇ ਹੋ, ਇਹ ਕੋਈ ਜ਼ਰੂਰੀ ਨਹੀਂ ਹੈ ਨਹਾਉਣ ਤੋਂ ਬਾਅਦ ਕਰਨਾ ਹੈ। ਇਹ ਕਟੋਰੀ ਨੂੰ ਚੁੱਕ ਕੇ ਬਾਹਰ ਜਾ ਕੇ ਚੌਰਾਹੇ ਤੇ ਇਸ ਤੇਲ ਨੂੰ ਗਿਰਾ ਕੇ ਆ ਜਾਣਾ ਹੈ। ਠੀਕ ਹੈ, ਚੌਰਾਹਾ ਜੇਕਰ ਨਹੀਂ ਹੈ ਤਾਂ ਕਿਸੇ ਵੀ ਸੁਨਸਾਨ ਜਗ੍ਹਾ ਤੇ ਇਹ ਤੇਲ ਗਿਰਾ ਕੇ ਆ ਜਾਣਾ ਹੈ ਤੇ ਨਾਲ ਜਿਹੜੀ ਹੈ ਘੋੜੇ ਦੀ, ਉਸ ਨੂੰ ਘਰ ਤੁਸੀਂ ਵਾਪਸ ਲੈ ਕੇ ਆ ਜਾਣਾ ਹੈ। ਵਾਪਸ ਜਦੋਂ ਘਰ ਘੋੜੇ ਦੀ ਨਾਲ ਨੂੰ ਲੈ ਕੇ ਆ ਗਏ ਹੋ, ਉਸ ਨੂੰ ਅੱਛੀ ਤਰ੍ਹਾਂ ਪਾਣੀ ਨਾਲ ਧੋ ਕੇ ਸਾਫ਼ ਕਰਕੇ ਉਹਨੂੰ ਸੁਕਾ ਲੈਣਾ ਹੈ। ਸੁਕਾਉਣ ਤੋਂ ਬਾਅਦ ਜਿਹੜਾ ਤੁਹਾਡਾ ਘਰ ਦਾ ਮੇਨ ਗੇਟ ਹੈ, ਹੈ ਨਾ, ਬਾਹਰੋਂ ਦੀ ਬਾਹਰ ਵਾਲੀ ਸਾਈਡ ਤੇ ਇਸ ਘੋੜੇ ਦੀ ਨਾਲ ਨੂੰ ਤੁਸੀਂ ਭਾਵੇਂ ਕਿੱਲਾਂ ਨਾਲ ਚਿਪਕਾਓ ਜਾਂ ਉੱਥੇ ਲਗਾ ਦਿਓ, ਉਸ ਨੂੰ ਠੋਕ ਕੇ ਰੱਖ ਦੇਣੀ ਹੈ you the shape ਵਿੱਚ। ਯੂ ਹੁੰਦਾ ਹੈ ਨਾ ਇੰਗਲਿਸ਼ ਵਿੱਚ, ਜਿਵੇਂ ਯੂ ਲਿਖਿਆ ਜਾਂਦਾ ਹੈ, you the shape ਵਿੱਚ ਤੁਸੀਂ ਉਸ ਨੂੰ ਲਟਕਾ ਦੇਣਾ ਹੈ ਆਪਣੇ ਘਰ ਦੇ ਮੇਨ ਗੇਟ ਤੇ। ਮੈਂ ਤੁਹਾਨੂੰ ਕੀ ਦੱਸਾਂ ਕਿ ਇੰਨਾ ਵਧੀਆ ਤੁਹਾਡਾ ਇਹ ਨਾਲ ਜਦੋਂ ਠੋਕ ਦੋਗੇ ਨਾ ਆਪਣੇ ਘਰ ਦੇ ਬਾਹਰ, ਇੰਨੀ ਆਰਥਿਕ ਸਥਿਤੀ ਤੁਹਾਡੀ ਅੱਛੀ ਹੋ ਜਾਣੀ ਹੈ, ਤੁਸੀਂ ਹੈਰਾਨ ਹੋ ਜਾਓਗੇ ਕਿ ਇਹ ਕੀ ਹੋ ਰਿਹਾ ਹੈ ਸਾਡੇ ਨਾਲ, ਕਿਧਰੋਂ ਕਿਧਰੋਂ ਪੈਸਾ ਆ ਰਿਹਾ ਹੈ। ਮਤਲਬ ਹਰ ਜਗ੍ਹਾ ਤੋਂ ਪੈਸਾ ਹੀ ਪੈਸਾ, ਪੈਸਾ ਹੀ ਪੈਸਾ ਆਏਗਾ। ਜੋ ਤੁਸੀਂ ਪਰੇਸ਼ਾਨ ਸੀ, ਜੋ ਤੁਹਾਨੂੰ ਸਮਝ ਨਹੀਂ ਆ ਰਿਹਾ ਸੀ ਅੱਜ ਤੱਕ ਕੀ ਹੋ ਰਿਹਾ ਹੈ, ਸ਼ਨੀ ਦੀ ਕਰੋਪੀ ਸੀ ਨਾ, ਤੇ ਉਸ ਦੇ ਨਾਲ ਤੁਹਾਡੀਆਂ ਪੂਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਨਾਲ ਦੇ ਨਾਲ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਇਹ ਤਾਂ ਤੁਸੀਂ ਉਪਾਅ ਕਰੋ ਹੀ ਕਰੋ, ਇਸ ਦੇ ਨਾਲ ਤੁਸੀਂ ਸ਼ਨੀਵਾਰ ਨੂੰ ਹੋ ਸਕੇ ਤਾਂ ਕਾਲੇ ਰੰਗ ਦੇ ਤੇ ਨੀਲੇ ਰੰਗ ਦੇ ਕੱਪੜੇ ਪਾਇਆ ਕਰੋ। ਠੀਕ ਹੈ, ਜ਼ਿਆਦਾ ਤੋਂ ਜ਼ਿਆਦਾ ਸ਼ਨੀਵਾਰ ਨੂੰ ਤੇਲ ਦਾ ਦਾਨ ਕਰਿਆ ਕਰੋ ਤੇ ਲੋਹੇ ਦੀ ਚੀਜ਼ ਸ਼ਨੀਵਾਰ ਨੂੰ ਕਦੇ ਵੀ ਘਰ ਖਰੀਦ ਕੇ ਨਹੀਂ ਲਿਆਣੀ ਤੇ ਨਾ ਹੀ ਤੇਲ ਖਰੀਦ ਕੇ ਲਿਆਣਾ ਹੈ। ਇਹ ਛੋਟੀਆਂ ਛੋਟੀਆਂ ਗੱਲਾਂ ਹੈ ਜਿਨ੍ਹਾਂ ਦਾ ਧਿਆਨ ਰੱਖੋਗੇ ਤਾਂ ਤੁਹਾਡੀ ਲਾਈਫ ਵਿੱਚ ਵੀ ਖੁਸ਼ੀਆਂ ਆ ਸਕਦੀਆਂ ਹਨ। ਅਧੂਰੀ ਜਾਣਕਾਰੀ ਜਾਂ ਜਾਣਕਾਰੀ ਨਾ ਹੋਣ ਕਰਕੇ ਤੁਹਾਨੂੰ ਇਹ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਸਾਡਾ ਜੋ ਚੈਨਲ ਹੈ ਤੁਹਾਨੂੰ ਫ੍ਰੀ ਤੁਹਾਨੂੰ ਜਾਣਕਾਰੀ ਦਿੰਦਾ ਹੈ, ਤੁਹਾਨੂੰ ਉਪਾਅ ਦੱਸਦਾ ਹੈ ਜਿਸ ਨਾਲ ਤੁਹਾਡੇ ਘਰ ਦੀਆਂ ਪਰੇਸ਼ਾਨੀਆਂ ਦੂਰ ਹੋ ਸਕਣ। ਇਸ ਕਰਕੇ ਮੈਂ ਕਹਿੰਦੀ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਲੋਕਾਂ ਨੂੰ ਪਤਾ ਚੱਲੇ। ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਫ੍ਰੀ ਵਿੱਚ ਆਪਣੀਆਂ ਘਰ ਦੀਆਂ ਪਰੇਸ਼ਾਨੀਆਂ ਦੂਰ ਕਰੋ। ਜੇ ਬਾਹਰ ਜਾਓਗੇ ਆਪਣੀਆਂ ਪਰੇਸ਼ਾਨੀਆਂ ਦੱਸਣ ਕਿਸੇ ਵੀ ਪੰਡਿਤ ਜਾਂ ਬ੍ਰਾਹਮਣ ਨੂੰ, ਉਹ ਤੁਹਾਡੇ ਤੋਂ ਬਹੁਤ ਸਾਰਾ ਪੈਸਾ ਤੁਹਾਡੇ ਤੋਂ ਲੁੱਟ ਲੈਣਗੇ, ਪਰ ਅਸਲੀ ਵਾਲਾ ਉਪਾਅ ਤੁਹਾਨੂੰ ਫਿਰ ਵੀ ਨਹੀਂ ਦੱਸਣਗੇ। ਤੇ ਇਸ ਕਰਕੇ ਜਲਦੀ ਤੋਂ ਜਲਦੀ ਇਹ ਜਿਹੜਾ ਅੱਜ ਸ਼ਨੀਵਾਰ ਦਾ ਉਪਾਅ ਦੱਸਿਆ ਹੈ, ਕਰ ਲਵੋ
ਤੇ ਆਪਣੇ ਘਰ ਵਿੱਚ ਖੁਸ਼ੀਆਂ ਲਿਆਓ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।